ਵੰਡ ਤੋਂ ਬਾਅਦ, 47 ਤੋਂ ਬਾਅਦ ਕਦੋਂ ਗਏ?
ਮਾਂ 99 ਵਿੱਚ ਗਈ ਸੀ।
ਅੱਛਾ ਜੀ।
ਹਾਂਜੀ, ਉਦੋਂ ਉਹਨਾਂ ਦੇ ਪ੍ਰਾਈਮ ਮਿਨਿਸਟਰ Nawaz Sharif ਸਨ ਉਦੋਂ, ਤੇ ਉਹਨਾਂ ਦੇ ਹੁੰਦਿਆਂ ਗਈ ਸੀ ਔਰ ਉਹਨਾਂ ਨੇ ਆਪਣੇ ਘਰ ਸੱਦਿਆ ਸੀ ਔਰ ਗਵਰਨਰ ਹਾਊਸ ਦੇ ਵਿੱਚ ਵੀ ਬੁਲਾਇਆ ਸੀ।
ਜੀ।
ਔਰ ਫਿਰ ਮਾਂ ਜਾ ਕੇ ਉੱਥੇ ਪੁਰਾਣੇ ਗੀਤ ਵੀ ਗਾ ਕੇ ਆਈ, ਮਧਾਣੀਆਂ ਹਾਇਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ।
ਕਿੰਨਾ
ਇਹ ਗੀਤ ਜਦੋਂ ਗਾਇਆ ਤੇ ਸੁਣਨ ਵਿੱਚ ਆਇਆ, ਮਾਂ ਨੇ ਵੀ ਸੁਣਾਇਆ ਔਰ ਜੰਗ ਅਖਬਾਰ ਵਾਲਿਆਂ ਨੇ ਵੀ ਦੱਸਿਆ ਕਿ Nawaz Sharif ਨੇ ਟੇਬਲ ਜਿਹੜਾ ਪਿਆ ਸੀ ਚਾਹ ਦਾ, ਉਹਦੇ ਤੇ ਆਪ ਹੱਥ ਦੇ ਨਾਲ ਤਬਲਾ ਵਜਾ ਕੇ ਉਹ ਗੀਤ ਸੁਣਿਆ ਸੀ ਮਾਂ ਕੋਲ।
ਜੀ। ਅੱਛਾ ਜੀ।
ਸੋ ਬੜਾ ਇਮੋਸ਼ਨਲ ਜਿਹਾ ਹੋ ਜਾਈਦਾ ਸੁਣ ਕੇ ਇਹ ਗੱਲਾਂ।
ਜੀ ਜੀ ਜੀ। ਨਹੀਂ, ਵੱਡੀ ਗੱਲ ਹੈ ਕਿਉਂਕਿ ਜਿਸ ਮੁਲਕ ਦੇ ਵਿੱਚ ਤੁਸੀਂ ਜੰਮੇ ਹੋ, ਠੀਕ ਹੈ, ਵੱਖਰੀ ਗੱਲ ਕੁੜੱਤਣਾਂ ਨੇ, ਪਰ ਤੁਸੀਂ ਆਪਣੀਆਂ ਗਲੀਆਂ ਪੇਕੇ ਨਹੀਂ ਨਾ ਭੁੱਲ ਸਕਦੇ ਨਾ, ਸਾਂਝਾ ਨਹੀਂ।
ਹਾਂ, ਉਹ ਕੁੜੱਤਣਾਂ ਜਿਹੜੀਆਂ ਜਗਤਾਰ ਨੇ, ਉਹ ਸਾਡੇ ਦਿਲਾਂ ਵਿੱਚ ਨਹੀਂ ਨੇ।
ਜੀ
ਅਸੀਂ ਜਦੋਂ ਆਪਸ ਦੇ ਵਿੱਚ ਲੋਕ ਇੱਕ ਦੂਸਰੇ ਨੂੰ ਮਿਲਦੇ ਹਾਂ, ਸਾਡੇ ਮਨ ਦੇ ਵਿੱਚ ਕਦੀ ਉਹ ਖਿਆਲ ਵੀ ਨਹੀਂ ਆਉਂਦਾ ਅਸੀਂ ਕੀ ਕਰਨਾ ਹੈ ਜ਼ਮੀਨਾਂ ਨੂੰ, ਅਸੀਂ ਕੀ ਕਰਨਾ, ਸਾਡੇ ਤੇ ਦਿਲ ਮਿਲੇ ਨੇ। ਸਾਡਾ ਖਾਣਾ ਪੀਣਾ, ਰਹਿਣਾ ਬਹਿਣਾ, ਸਾਡੇ ਗੀਤ, ਸਾਡੀਆਂ ਘੋੜੀਆਂ, ਸਾਡੀਆਂ ਲੋਰੀਆਂ ਸਾਰੀਆਂ ਸਾਂਝੀਆਂ ਨੇ।
ਜੀ ਜੀ।
ਜਦੋਂ ਮੈਂ ਗੀਤ ਗਾਉਣਾ ਸ਼ੁਰੂ ਕਰਦੀ ਹਾਂ, ਉੱਥੋਂ ਦੂਜੇ ਪਾਸਿਓਂ ਆਵਾਜ਼ ਉਹੀ ਆ ਜਾਂਦੀ ਹੈ।